ਦੇ ਜਥੇਬੰਦੀ ਹੈ, ਉਸ ਦੇ ਵਿੱਚੋਂ ਸਿਰਫ ਦਸ ਨੌਜਵਾਨ ਜੋ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਸਿਰਫ ਉਹ ਨਹੀਂ ਹੈਗੇ, ਉਹਨਾਂ ਦੇ ਨਾਲ ਤੀਹ ਤੋਂ ਬੱਤੀ ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ, ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਹੈਗੇ ਨੇ, ਜਿਨ੍ਹਾਂ ਦਾ ਜੋ ਚਲਾਨ ਪੇਸ਼ ਹੋਇਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ, ਇੱਕ ਗੁਰਪਾਲ ਸਿੰਘ ਨੇ, ਗੁਰਵੀਰ ਸਿੰਘ ਨੇ, ਬਲਜਿੰਦਰ ਸਿੰਘ ਨੇ, ਸਵਰੀਤ ਸਿੰਘ ਨੇ, ਅਮਨਦੀਪ ਸਿੰਘ ਨੇ, ਅਜੇਪਾਲ ਸਿੰਘ ਨੇ, ਹਰਵਿੰਦਰ ਸਿੰਘ ਹੁੰਦਲ, ਭੁਪਿੰਦਰ ਸਿੰਘ ਉਰਫ ਸ਼ੇਰੂ, ਸੁਖਮਨਜੀਤ ਸਿੰਘ ਉਰਫ ਸੁੱਖਾ, ਹਰਪ੍ਰੀਤ ਸਿੰਘ, ਓਂਕਾਰ ਸਿੰਘ, ਹਰਕਰਨ ਸਿੰਘ, ਸੁਖਪ੍ਰੀਤ ਸਿੰਘ, ਈਸ਼ਵਰ ਸਿੰਘ, ਰਣਜੋਤ ਸਿੰਘ, ਬਲਵਿੰਦਰ ਸਿੰਘ, ਗੁਰਜੋਤ ਸਿੰਘ, ਪੁਰਸ਼ੋਤਮ ਸਿੰਘ, ਜਗਦੀਸ਼ ਸਿੰਘ, ਹਰਮੇਲ ਸਿੰਘ ਜੋਧੇ, ਕੁਲਵੰਤ ਸਿੰਘ ਫੌਜੀ, ਮਨਦੀਪ ਸਿੰਘ ਮਵੀ, ਰਜਿੰਦਰ ਸਿੰਘ, ਰਣਜੀਤ ਸਿੰਘ, ਸੁਖਵਿੰਦਰ ਸਿੰਘ, ਮਨਪ੍ਰੀਤ ਸਿੰਘ ਬੱਗਾ, ਤਜਿੰਦਰ ਸਿੰਘ ਗਿੱਲ, ਗੁਰਭੇਜ ਸਿੰਘ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ। ਤਾਂ ਇੱਥੋਂ ਜੋ ਸਾਡੀ ਇਹੋ ਬੇਨਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਹਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖਲੋਤਾ ਹਾਂ, ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ ਤੀਹ ਪੰਜਾਬ ਦੇ ਪੁੱਤਰ ਨਹੀਂ ਦਿਸ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਜਿਨ੍ਹਾਂ ਨੂੰ ਵਿਦਆਊਟ ਐਨੀ ਜੋ ਤੁਸੀਂ ਲਾ ਲਓ ਐਵੀਡੈਂਸ ਗਰਾਊਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇੱਕ ਨੌਜਵਾਨ ਦੀ, ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ, ਜਿਸਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅੰਮ੍ਰਿਤ ਛਕਿਆ, ਉਹ ਸਿੰਘ ਸਜਿਆ, ਉਸਨੇ ਆਪਦਾ ਨਾਂ ਰੱਖਿਆ ਅਜੇਪਾਲ ਸਿੰਘ ਖਾਲਸਾ, ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ। ਤਾਂ ਉੱਥੇ ਦੇਖਿਆ ਜਾਵੇ, ਇਹ ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਚਿੜਕ ਥਾਣੇ ਦਾ, ਉਸਨੇ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਉਸ ਨੂੰ ਆਪਦੇ ਘਰੇ ਨਜ਼ਰਬੰਦ ਕੀਤਾ ਸੀ ਵੀ ਉਹ ਅਜਨਾਲੇ ਕਦੇ ਗਿਆ ਵੀ ਨਹੀਂ, ਪਰ ਤਾਂ ਵੀ ਉਹਨੂੰ ਡੇਢ ਸਾਲ ਤੋਂ ਵੱਧ ਹੋ ਗਿਆ ਅਜਨਾਲੇ ਦੇ ਜੋ ਜੇਲ੍ਹ ਕੱਟ ਰਿਹਾ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੇਲ੍ਹ ਕੱਟ ਰਹੇ ਨੇ। ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾਨ, ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ ਦਸ ਨੌਜਵਾਨਾਂ ਨੂੰ ਫੜੀਚੇ ਹੋ ਕੇ ਜੋ ਰੱਖਿਆ ਹੋਇਆ, ਜਿਹੜੇ ਅਸੀਂ ਉੱਥੇ ਡਿਬਰੂਗੜ੍ਹ ਰੱਖੇ ਹੋਏ ਨੇ। ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ ਚਾਲੀ ਤੋਂ ਪੰਜਾਹ ਨੌਜਵਾਨ ਬਣਦੇ, ਤਾਂ ਇਹਨਾਂ ਨੂੰ ਕਿਹੜੇ ਖਾਤੇ ਦੇ ਵਿੱਚ ਪਾਉਣਗੇ? ਤਾਂ ਮੈਂ ਸਮਝਦਾ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ। ਦੇਖੋ ਜੋ ਕੁਝ ਵੀ ਹੋਇਆ ਆ, ਸਾਡੇ ਕੋਲੇ ਚਲਾਨ ਦੀ ਕਾਪੀ ਪਈ ਹੈ, ਜੋ ਇਸ ਦੇ ਵਿੱਚ ਇੱਕ ਸਬ ਇੰਸਪੈਕਟਰ ਹੈ ਜੁਗਰਾਜ ਸਿੰਘ ਕਲੇਰ, ਜਿਸ ਦੇ ਕਿਸੇ ਨੇ ਉੱਥੇ ਦੇਖੋ ਅਜਨਾਲੇ ਕਾਂਡ ਦੇ ਵਿੱਚ ਜੋ ਵੀ ਹੋਇਆ, ਉੱਥੇ ਜਿਹੜੇ ਮੈਂ ਕਹੂੰਗਾ ਮਫਲਡ ਫੇਸਿਸ ਵਾਲੇ ਚਿਹਰੇ ਢਕੇ ਹੋਏ ਜਿਹੜੇ ਨੌਜਵਾਨ ਸੀ, ਜਿਨ੍ਹਾਂ ਦੇ ਨਾਲ ਕੋਈ ਝੜਪ ਵੀ ਹੋਈ, ਜਿਹੜੇ ਪੁਲਿਸ ਵਾਲਿਆਂ ਦੇ ਸੱਟਾਂ ਵੱਜੀਆਂ ਨੇ, ਗ੍ਰੀਵੀਅਸ ਇੰਜਰੀ ਤਿੰਨ ਸੌ ਛੱਬੀ ਦੀ ਸੱਟ ਹੈ ਇੱਕ ਜੋ ਸਬ ਇੰਸਪੈਕਟਰ ਸੌਰੀ ਸੁਪਰੀਡੈਂਡੈਂਟ ਹੈ ਆਫ ਪੁਲਿਸ ਹੈ, ਐਸ ਪੀ ਹੈ ਜੁਗਰਾਜ ਸਿੰਘ ਕਲੇਰ, ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾਂ ਰੋੜਾ ਮਾਰਿਆ ਸੀ। ਤਾਂ ਮੈਂ ਸਮਝਦਾ ਇੱਕ ਚਲਵੇਂ ਰੋੜਾ ਮਾਰਨ ਦੇ ਖਾਤਰ ਆ ਜਿਹੜੇ ਚਾਲੀ ਪਰਿਵਾਰਾਂ ਨੂੰ ਸੂਲੀ ਟੰਗ ਰੱਖਿਆ ਇਸ ਮੈਂ ਕਹੂੰਗਾ ਸਰਕਾਰ ਨੇ। ਤੁਸੀਂ ਦੇਖੋ, ਹੋਰ ਜਿਹੜੀ ਕੋਈ ਇੰਜਰੀ ਹੈ, ਸਿੰਪਲ ਇੰਜਰੀ ਹੈ, ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਦੇ ਤਿੰਨ ਸੌ ਸੱਤ ਦੀ ਸੱਟ ਨਹੀਂ ਹੈਗੀ, ਪਰ ਆ ਮੇਰੇ ਹਿਸਾਬ ਨਾਲ ਹੁਣ ਪੌਣੇ ਦੋ ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ ਇਹ ਸੂਲੀ ਟੰਗੇ ਹੋਏ ਨੇ। ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਰੋਜੀ ਰੋਟੀ ਹੈ ਉਹ ਬੰਦ ਹੋ ਗਈ ਹੈ, ਜਿਹੜੀਆਂ ਇੱਥੇ ਮਾਵਾਂ ਨੇ ਉਹ ਵਿਲਕਦੀਆਂ ਫਿਰਦੀਆਂ ਨੇ ਪੁੱਤਰਾਂ ਤੋਂ ਬਿਨਾਂ। ਤਾਂ ਬੜਾ ਦੇਖਣ ਵਾਲੀ ਗੱਲ ਹੈ ਵੀ ਇੱਕ ਮੈਂ ਕਹੂੰਗਾ ਕੋਈ ਬੇਗਾਨਾ ਨਹੀਂ, ਸਾਡੇ ਪੰਜਾਬ ਦੇ ਆਪਦੇ ਹੀ ਪੱਗਾਂ ਵਾਲੇ ਸਾਡੇ ਤੇ ਜਿਹੜੀਆਂ ਤਸ਼ੱਦਦ ਕਰ ਰਹੇ ਹੈ, ਜਿਹੜੀ ਆ ਆਮ ਆਦਮੀ ਪਾਰਟੀ ਵਾਲੇ ਹੈ। ਇਹਨਾਂ ਨੇ ਮੈਂ ਕਹੂੰਗਾ ਨਿਸ਼ਚੇ ਕਰ ਚੁੱਕੇ ਹੈ ਵੀ ਇਹਨਾਂ ਨੂੰ ਕਿਸੇ ਹੱਦ ਤੱਕ ਵੀ ਬਾਹਰ ਨਹੀਂ ਆਉਣਾ ਚਾਹੀਦਾ। ਮੈਨੂੰ ਲੱਗਦਾ ਹੈ ਇਹਨਾਂ ਨੂੰ ਡਰ ਹੈ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਕੋਈ ਅਜਿਹੀ ਕੋਈ ਪੋਲੀਟੀਕਲ ਕੋਈ ਪਾਰਟੀ ਤਿਆਰ ਹੋ ਜਾਏਗੀ ਜਿਹੜੀ ਕਿ ਖੇਤਰੀ ਧਿਰ ਦਾ ਕੰਮ ਕਰੇਗੀ, ਉਸ ਤੋਂ ਬਾਅਦ ਚੋਂ ਕਿਸੇ ਨੇ ਇਹਨਾਂ ਨੂੰ ਪੁੱਛਣਾ ਨਹੀਂ। ਤਾਂ ਮੈਂ ਸਮਝਦਾ ਇਸੇ ਡਰ ਦੇ ਕਾਰਨ ਹੀ ਤੁਸੀਂ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਦੀ ਐਨ ਐਸ ਏ ਵਧਾਈ ਹੈ, ਚਾਰ ਜੂਨ ਨੂੰ ਰਿਜ਼ਲਟ ਆਉਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਤਿੰਨ ਜੂਨ ਨੂੰ ਇੱਕ ਸਾਲ ਦੀ ਐਨ ਐਸ ਏ ਲਾ ਦਿੱਤੀ। ਤਾਂ ਉਹਨਾਂ ਦੇ ਸਾਥੀਆਂ ਦੇ ਕੋਲੋਂ ਵੀ ਮੈਨੂੰ ਲੱਗਦਾ ਇਹੀ ਡਰ ਆ ਉਹਨਾਂ ਨੂੰ ਵੀ ਇੱਕ ਬੜੀ ਵੱਡੀ ਪੰਜਾਬ ਦੇ ਵਿੱਚ ਇੱਕ ਸਿਆਸੀ ਇੱਕ ਰਾਜਸੀ ਧਿਰ ਹੈ ਜੋ ਐਸਟੈਬਲਿਸ਼ ਹੋਣ ਜਾ ਰਹੀ ਹੈ, ਤਾਂ ਉਸ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਪਰਚੇ ਦਰਜ ਕੀਤੇ ਨੇ। ਤਾਂ ਮੈਂ ਸਮਝਦਾ ਵੀ ਜੋ ਸਰਕਾਰ ਹੈ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਸੋਝੀ ਤੋਂ ਕੰਮ ਲੈਣਾ ਚਾਹੀਦਾ। ਸਰਕਾਰਾਂ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ, ਉਹ ਜੇ ਚਾਹਣ ਤਾਂ ਬੜੀ ਆਸਾਨੀ ਦੇ ਨਾਲ ਇਹਨਾਂ ਪਰਚਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਸਕਦੇ ਨੇ। ਬੜਾ ਸਮਾਂ ਹੋ ਗਿਆ, ਦੋ ਸਾਲ ਹੋਣ ਦੇ ਕਰੀਬ ਹੋ ਗਏ, ਕਿਸੇ ਪੁਲਿਸ ਵਾਲੇ ਤਿੰਨ ਸੌ ਸੱਤ ਦੀ ਕੋਈ ਡੇਂਜਰਸ ਟੂ ਲਾਈਫ ਸੱਟ ਵੀ ਹੈ ਨਹੀਂ। ਤਾਂ ਜੇ ਪੁਲਿਸ ਚਾਹਵੇ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਜੋ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ, ਹੋਮ ਮਿਨਿਸਟਰ ਵੀ ਨੇ, ਉਹ ਜੇ ਚਾਹਣ ਤਾਂ ਜੇ ਅਜਨਾਲੇ ਕੇਸ ਦੀ ਫਾਈਲ ਹੀ ਬੰਦ ਕਰ ਸਕਦੇ। ਜੋ ਪੁਲਿਸ ਹੈ ਇਸ ਦੇ ਵਿੱਚ ਤੁਸੀਂ ਲਾ ਲਓ ਕਲੋਜ਼ਰ ਰਿਪੋਰਟ ਦਾਇਰ ਕਰਕੇ, ਜੋ ਅਨਟ੍ਰੇਸ ਰਿਪੋਰਟ ਦਾਇਰ ਕਰਕੇ, ਜਿਵੇਂ ਵੱਡੇ ਵੱਡੇ ਸਿਆਸਤਦਾਨਾਂ ਦੇ ਕੇਸਾਂ ਦੇ ਵਿੱਚ ਹੁੰਦਾ ਹੈ ਵੀ ਜਿਵੇਂ ਕਿਸੇ ਦੀ ਪਾਵਰ ਆਉਂਦੀ ਹੈ, ਉਹ ਜੇ ਕੋਈ ਮੁੱਖ ਮੰਤਰੀ ਹੁੰਦਾ ਹੈ ਉਹ ਨਾਲ ਦੀ ਨਾਲ ਮੁੱਖ ਮੰਤਰੀ ਆਪਦੇ ਸਾਰੇ ਪਰਚੇ ਬੰਦ ਕਰਾ ਦਿੰਦਾ ਹੁੰਦਾ ਹੈ। ਤਾਂ ਦੇਖੋ ਬੜੀ ਵੱਡੀ ਇਹਨਾਂ ਨੂੰ ਸਜ਼ਾ ਮਿਲ ਗਈ ਹੈ, ਕੋਈ ਐਡਾ ਗੁਨਾਹ ਵੀ ਕੋਈ ਨਹੀਂ ਸੀ ਨਾ। ਇੱਕ ਕਿੰਨੇ ਨੌਜਵਾਨ ਸੀ ਜਿਹੜੇ ਕਦੇ ਅਜਨਾਲੇ ਥਾਣੇ ਗਏ ਵੀ ਨਹੀਂ ਤੇ ਉਹ ਵੀ ਜੇਲ੍ਹਾਂ ਦੇ ਵਿੱਚ ਅੰਦਰ ਨੇ। ਤਾਂ ਮੈਂ ਸਮਝਦਾ ਸਰਕਾਰ ਨੂੰ ਸੋਝੀ ਤੋਂ ਕੰਮ ਲੈਣਾ ਚਾਹੀਦਾ ਤੇ ਇਹਨਾਂ ਪਰਿਵਾਰਾਂ ਦੇ ਚਿਹਰਿਆਂ ਵੱਲ ਦੇਖ ਕੇ ਕੋਈ ਨਾ ਕੋਈ ਤਾਂ ਦਿਲ ਦੇ ਵਿੱਚ ਹਮਦਰਦੀ ਰੱਖਣੀ ਚਾਹੀਦੀ ਹੈ, ਕੁਛ ਤਾਂ ਇਹਨਾਂ ਦਾ ਹੱਲ ਕਰਨਾ ਚਾਹੀਦਾ।
ਕਿੰਨੇ ਕੁ ਤੁਹਾਡੇ ਧਿਆਨ 'ਚ ਪਰਿਵਾਰ ਐਸੇ ਆਏ ਨੇ ਤੇ ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ ਨੇ?
ਦੇਖੋ, ਜੋ ਬੱਤੀ ਨੌਜਵਾਨ ਨੇ ਇਸ ਸਮੇਂ ਜਿਨ੍ਹਾਂ ਦੇ ਮੈਂ ਨਾਂ ਲਏ ਸੀ, ਇਹ ਬਹੁਤੇ ਜੋ ਅਜਨਾਲਾ ਪੁਲਿਸ ਸਟੇਸ਼ਨ ਵਾਲਾ ਇੰਸੀਡੈਂਟ ਹੋਇਆ ਸੀ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ, ਜੋ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਉਸ ਦੇ ਵਿੱਚ ਇਹ ਅੰਦਰ ਨੇ। ਤੇ ਉਸ ਤੋਂ ਬਾਅਦ ਚੋਂ ਕਾਫੀ ਹੋਰ ਝੂਠੇ ਮੂਠੇ ਪਰ ਪਰਚੇ ਵੀ ਬਣਾ ਦਿੱਤੇ ਗਏ ਨੇ ਕਿ ਕਿਸੇ ਨੇ ਕੋਈ ਬੈਰੀਕੇਡ ਤੋੜ ਦਿੱਤਾ, ਛੱਬੀ ਨੰਬਰ ਖਿਲਚੀਆਂ ਦਾ ਪਰਚਾ, ਇੱਕ ਮਹਿਤਪੁਰ ਥਾਣੇ ਦਾ ਪਰਚਾ ਪਰਚਾ ਹੈ।
ਤਾਂ ਮੈਂ ਸਮਝਦਾ ਇਹ ਬੜਾ ਇਹਨਾਂ ਨੂੰ ਟਾਈਮ ਹੋ ਚੁੱਕਿਆ ਹੁਣ, ਇਹ ਹੋਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਦੇਣ ਦੀ ਕੋਈ ਲੋੜ ਨਹੀਂ, ਕੋਈ ਗੁਨਾਹ ਵੀ ਕੋਈ ਨਹੀਂ, ਤੇ ਤਾਂ ਵੀ ਇਹ ਦੋ ਦੋ ਸਾਲਾਂ ਤੋਂ ਅੰਦਰ ਹੋ ਚੁੱਕੇ ਆ ਇਹ। ਤਾਂ ਮੇਰੇ ਹਿਸਾਬ ਨਾਲ ਇਹਦਾ ਕੋਈ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
ਇਹਨਾਂ ਨੂੰ ਕੋਈ ਰਾਹਤ ਨਹੀਂ ਮਿਲਦੀ, ਤੁਹਾਡੀ ਅਗਲੀ ਕਾਰਵਾਈ, ਅਗਲੀ ਰਣਨੀਤੀ ਕੀ ਹੋਵੇਗੀ?
ਦੇਖੋ, ਅਸੀਂ ਜੋ ਅਦਾਲਤੀ ਕਾਰਵਾਈ ਤਾਂ ਕਰ ਹੀ ਰਹੇ ਹਾਂ, ਜੋ ਸਾਡੇ ਇੱਥੇ ਫਤਿਹਗੜ੍ਹ ਸਾਹਿਬ ਤੋਂ ਵਕੀਲ ਸਾਹਿਬਾਨ ਨੇ ਐਡਵੋਕੇਟ ਗਗਨਦੀਪ ਸਿੰਘ ਜੀ ਗੁਰਾਇਆ, ਐਵੇਂ ਜੋ ਉੱਥੇ ਅੰਮ੍ਰਿਤਸਰ 'ਚ ਜੋ ਵਕੀਲ ਸਾਹਿਬਾਨ ਹੈਗੇ ਨੇ, ਹਾਈ ਕੋਰਟ ਦੇ ਵਿੱਚ ਪੈਰਵੀ ਕਰ ਰਹੇ ਹਾਂ। ਤਾਂ ਮੈਂ ਸਮਝਦਾ ਪੰਦਰਾਂ ਤੋਂ ਜਿਹੜੇ ਵੀਹ ਨੌਜਵਾਨ ਨੇ, ਉਹਨਾਂ ਦੀ ਜ਼ਮਾਨਤਾਂ ਨੇ ਉਹ ਹਾਈ ਕੋਰਟ ਤੋਂ ਵੀ ਰੱਦ ਹੋ ਚੁੱਕੀਆਂ ਨੇ। ਤੇ ਹੁਣ ਅਸੀਂ ਜੋ ਇੱਕ ਤਿਆਰੀ ਕਰ ਰਹੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕੀਤਾ ਜਾਵੇ। ਪਰ ਮੈਂ ਸਮਝਦਾ ਵੀ ਦੇਖੋ, ਐਡੀ ਵੱਡੀ ਕੋਈ ਗੱਲ ਨਹੀਂ ਸੀ ਜਿੱਡੀ ਵੱਡੀ ਪੰਜਾਬ ਸਰਕਾਰ ਨੇ, ਖਾਸ ਕਰ ਆਮ ਆਦਮੀ ਪਾਰਟੀ ਨੇ ਬਣਾ ਦਿੱਤੀ। ਜੇ ਉਹ ਚਾਹਣ ਤਾਂ ਹਲੇ ਵੀ ਜਿਹੜਾ ਇਹ ਪਰਚਾ ਹੈ ਇਹ ਬੰਦ ਹੋ ਸਕਦਾ ਹੈ। ਇਹਨਾਂ ਜਿਹੜੇ ਪਰਿਵਾਰਾਂ ਦੇ ਜਿਹੜੇ ਪੁੱਤਰ ਨੇ ਉਹ ਹਲੇ ਵੀ ਘਰੇ ਆਪਦੇ ਮੁੜ ਕੇ ਵਾਪਸ ਜਾ ਸਕਦੇ ਨੇ। ਐਡੀ ਵੱਡੀ ਕੋਈ ਗੱਲ ਹੈ ਨਹੀਂ, ਸਰਕਾਰ ਦੇ ਹੱਥ 'ਚ ਬੜਾ ਕੁਛ ਹੈ, ਉਹ ਹੱਲ ਕਰ ਸਕਦੀ ਹੈ।